ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਹੁਣ ਆਏ ਆ ਆਪਾਂ ਸ਼ਾਪ ਤੋਂ। ਅੱਜ ਸੀਗਾ ਸੰਡੇ, ਜਾਣਾ ਤਾਂ ਆਪਾਂ ਹੈ ਨਹੀਂ ਸੀ, ਪਰ ਕਈ ਵਾਰੀ ਨਾ ਕਿਸੇ ਦਾ ਜਦੋਂ ਫੋਨ ਫੋਨ ਆ ਜਾਂਦਾ ਐਮਰਜੈਂਸੀ ਦਾ, ਫਿਰ ਜਾਣਾ ਪੈਂਦਾ ਹੈ ਨਾ। ਤੇ ਵੈਸੇ ਮੈਂ ਤਾਂ ਬਿਲਕੁਲ ਮਿਸ ਮਾਰਦੀ ਸੀ। ਸਵੇਰੇ ਉਹਨਾਂ ਦਾ ਫੋਨ ਆਇਆ ਸੀ, ਫਿਰ ਸ਼ਾਮ ਨੂੰ ਫੇਰ ਆ ਗਿਆ ਜਦੋਂ ਵੀ ਅਸੀਂ ਹੁਣ ਆ ਜਾਈਏ, ਫਿਰ ਮੈਨੂੰ ਚਲ ਐਂ ਹੋ ਗਿਆ ਵੀ ਜਾ ਆਉਂਦੇ ਹਨਾ। ਜਾ ਆਏ, ਚਲੋ ਬਹੁਤ ਸਾਰੇ ਕੰਮ ਵੀ ਸੀ, ਪਾਰਸਲ ਵਗੈਰਾ ਬਣਾਉਣੇ ਸੀ ਤੇ ਕੱਲ ਨੂੰ ਸਕੂਲ ਵੀ ਜਾਣਾ, 3 ਦਿਨ ਹੋ ਗਏ ਮਸਤੀ ਕਰਦਿਆਂ ਨੂੰ। ਤੇ ਅੱਜ ਆਪਣੇ ਗੈਸਟ ਆਏ ਸੀਗੇ, ਬੜੇ ਪਿਆਰੇ ਪਿਆਰੇ ਗੈਸਟ ਆਏ ਸੀਗੇ, ਬਹੁਤ ਖੁਸ਼ੀ ਹੋਈ ਮੈਨੂੰ ਉਹਨਾਂ ਦੇ ਆਉਣ ਦੀ। ਉਹ ਆਦੇਸ਼ ਦੇ ਪਾਪਾ ਦੇ ਮਾਸੀ ਜੀ ਦੀ ਬੇਟੀ ਤੇ ਬੇਟਾ ਤੇ ਨੂੰਹ ਤੇ ਉਹਨਾਂ ਦੀ ਅੱਗੇ ਨੂੰਹ ਤੇ ਉਹਨਾਂ ਦੇ ਨਾਲ ਇੱਕ ਗੁੜੀਆ ਨਿਮਰਤ ਕੌਰ। ਇੰਨਾ ਵਧੀਆ ਰੌਣਕ ਲਾਈ। ਤੇ ਇੱਕ ਆਈ ਸੀਗੀ
ਮਾਸੀ ਦੀ ਦੋਹਤੀ, ਦੋਹਤੇ ਦੀ ਕੁੜੀ।
ਗੁਰਮਨ। ਹੈਂ?
ਦੋਹਤੇ ਦੀ ਕੁੜੀ ਇੱਕ ਮਾਸੀ ਜੀ ਦੀ।
ਹਾਂ, ਇੱਕ ਦੋਹਤੇ ਦੀ ਬੇਟੀ।
ਇੱਕ ਪੜੋਤੀ।
ਮਾਸੀ ਜੀ ਦੇ ਦੋਹਤੇ ਦੀ ਬੇਟੀ।
ਹਾਂ, ਇੱਕ ਪੜੋਤੀ।
ਤੇ ਬਹੁਤ ਵਧੀਆ ਲੱਗਿਆ ਉਹ ਆਏ, ਮੈਨੂੰ ਬਹੁਤ ਚੰਗਾ ਲੱਗਦਾ ਹੈ ਨਾ ਜਦੋਂ ਆਦੇਸ਼ ਦੇ ਪਾਪਾ ਦੀ ਸਾਈਡ ਤੋਂ ਕੋਈ ਆਉਂਦਾ, ਫਿਰ ਚੰਗਾ ਲੱਗਦਾ। ਇੰਨਾ ਕੁ ਸੋਚਣਾ ਕਿ ਭਾਵੇਂ ਉਹ ਨਹੀਂ ਹੈਗੇ ਹਨਾ, ਵੈਸੇ ਤਾਂ ਮੈਂ ਦੇਖਿਆ ਕਿ ਜਦੋਂ ਬੰਦਾ ਨਹੀਂ ਹੁੰਦਾ ਹਨਾ ਤੇ ਉਹਦੇ ਰਿਸ਼ਤੇਦਾਰ ਵੀ ਪਾਸਾ ਵੱਟ ਜਾਂਦੇ ਹੁੰਦੇ ਨੇ, ਪਰ ਮੈਨੂੰ ਇੰਨਾ ਕੁ ਵਧੀਆ ਲੱਗਿਆ ਵੀ ਉਹ ਫਿਰ ਵੀ ਆਏ ਹਨਾ। ਚਲ ਅਗਲੇ ਨੂੰ ਜੇ ਮੇਰੇ ਨਾਲ ਕੋਈ ਲਗਾਵ ਹੈਗਾ, ਜੀ ਕਰਦਾ ਅਗਲੇ ਦਾ ਮਿਲਣ ਨੂੰ ਤਾਂ ਹੀ ਆਉਂਦਾ, ਅਦਰਵਾਈਜ਼ ਕੌਣ ਆਉਂਦਾ ਕਿਸੇ ਦੇ ਹਨਾ? ਕਿਹਦੇ ਕੋਲ ਇੰਨਾ ਟਾਈਮ ਵਾਧੂ ਹੈ ਜੀ ਜਿਹੜਾ ਅਗਲਾ ਆਈ ਜਾਊਗਾ, ਤੁਰਿਆ ਫਿਰੂਗਾ? ਕੋਈ ਨਹੀਂ ਆ ਸਕਦਾ, ਸਾਰੇ ਆਪਦੀ ਆਪਦੀ ਲਾਈਫ ਦੇ ਵਿੱਚ ਬਿਜ਼ੀ ਨੇ, ਪਰ ਉਹਨਾਂ ਨੇ ਟਾਈਮ ਕੱਢਿਆ ਤੇ ਉਹ ਮਿਲ ਕੇ ਗਏ, ਬਹੁਤ ਚੰਗਾ ਲੱਗਿਆ। ਤੇ ਇਸ ਤਰ੍ਹਾਂ ਵੈਸੇ ਆਉਣਾ ਜਾਣਾ ਚਾਹੀਦਾ ਹੈਗਾ, ਆਉਣ ਜਾਣ ਦੀਆਂ ਵਰਤਣ ਦੀਆਂ ਰਿਸ਼ਤੇਦਾਰੀਆਂ ਨੇ ਜੀ ਰਿਸ਼ਤੇਦਾਰੀਆਂ। ਹੁਣ ਤੁਸੀਂ ਕਹੋਗੇ ਵੀ ਲੈ ਇੰਨੀ ਇੰਨੀ ਦੂਰ, ਤੁਹਾਨੂੰ ਲੱਗੂਗਾ ਕਿ ਦੂਰ ਆ, ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਇਹ ਆਉਣ ਜਾਣ ਦੀਆਂ ਰਿਸ਼ਤੇਦਾਰੀਆਂ ਨੇ ਜੀ। ਰਿਸ਼ਤੇਦਾਰ ਭਾਵੇਂ ਤੁਹਾਡਾ ਬਹੁਤ ਜ਼ਿਆਦਾ ਨਿਗਦਾ ਹੋਵੇ, ਸਕਾ ਹੋਵੇ, ਪਰ ਜੇ ਅਗਲੇ ਨੇ ਆਉਣਾ ਜਾਣਾ ਹੀ ਨਹੀਂ ਹੈ ਤੇ ਫਿਰ ਉਹ ਵੀ ਕਾਹਦਾ ਰਿਸ਼ਤੇਦਾਰ ਹੈ ਨਾ। ਤੇ ਸੋ ਬਹੁਤ ਚੰਗਾ ਲੱਗਿਆ। ਹੁਣ ਮਾਸੀ ਜੀ ਸਾਡੇ ਹੈਗੇ ਨੇ ਤੇ ਉਹਨਾਂ ਨੂੰ ਮਿਲਣ ਨੂੰ ਸਾਡਾ ਬਹੁਤ ਜੀ ਕਰਦਾ ਹੈ। ਬਜ਼ੁਰਗ ਘਰ ਦਾ ਜਿੰਦਾ ਹੁੰਦੇ ਨੇ, ਸੋ ਘਰ ਦੇ ਜਿੰਦੇ ਨੂੰ ਉਹ ਘਰੇ ਛੱਡ ਆਏ ਸੀਗੇ। ਔਰ ਵੈਸੇ ਵੀ ਬਜ਼ੁਰਗ ਕਹਿ ਦਿੰਦੇ ਨੇ ਚਲ ਤੁਸੀਂ ਜਾ ਆਇਓ, ਮੈਂ ਫੇਰ ਜਾ ਆਉਂਗੀ। ਤੇ ਹੁਣ ਉਹਨਾਂ ਨੂੰ ਕਿਹਾ ਵੀ ਜਾਂ ਤਾਂ ਮਿਲਾ ਕੇ ਲੈ ਕੇ ਜਾਓ ਜਾਂ ਮੈਂ ਤੇ ਭੈਣ ਜੀ ਕਿਸੇ ਦਿਨ ਉਹਨਾਂ ਨੂੰ ਜ਼ਰੂਰ ਮਿਲ ਕੇ ਆਵਾਂਗੇ, ਬਹੁਤ ਦਿਲ ਕਰਦਾ ਹੈ। ਬਜ਼ੁਰਗਾਂ ਦਾ ਕੀ ਭਰੋਸਾ ਹੁੰਦਾ ਜੀ, ਭਰੋਸਾ ਤਾਂ ਵੈਸੇ ਕਿਸੇ ਦਾ ਵੀ ਨਹੀਂ ਹੁੰਦਾ। ਤੇ ਚਲੋ ਵਧੀਆ ਲੱਗਦਾ ਹੈ, ਇਸ ਤਰ੍ਹਾਂ ਆਉਣਾ ਜਾਣਾ ਚਾਹੀਦਾ ਹੈ, ਚੰਗਾ ਲੱਗਦਾ ਹੈ, ਮਿਲਦੇ ਗਿਲਦੇ ਰਹਿਣਾ ਚਾਹੀਦਾ ਹੈ ਨਾ। ਕੀ ਜ਼ਿੰਦਗੀ ਦਾ ਕੀ ਭਰੋਸਾ ਜੀ, ਪਤਾ ਨਹੀਂ ਕੋਈ ਅੱਜ ਹੈਗੇ ਆ ਕੱਲ ਨੂੰ ਹੈ ਕਿ ਨਹੀਂ, ਹੈ ਨਾ। ਤੇ ਇਹਨਾਂ ਚੀਜ਼ਾਂ ਨਾਲ ਪਿਆਰ ਵੱਧਦਾ ਆਪਣੇ 'ਚ, ਹੈ ਨਾ। ਤੇ ਲਓ ਜੀ, ਹੁਣ ਆਪਾਂ ਅੱਜ ਤੁਹਾਨੂੰ ਜਿਹੜੀ ਵੀਡੀਓ ਦੇਣ ਲੱਗੇ ਹੈਗੇ ਆ, ਇੱਕ ਦੋ ਭੈਣਾਂ ਦੇ ਕਮੈਂਟ ਵੀ ਆਏ ਸੀਗੇ। ਪਹਿਲਾਂ ਤਾਂ ਮੈਨੂੰ ਐਂ ਦੱਸੋ, ਜਿਹੜੀ ਮੈਂ ਤੁਹਾਨੂੰ ਫੋਰਹੈਡ ਦੀ ਦੱਸੀ ਸੀ, ਮੱਥੇ ਦੀਆਂ ਝੁਰੜੀਆਂ ਵਾਸਤੇ ਦੱਸੀ ਸੀ, ਵੀਡੀਓ ਇੱਕ ਪਾਈ ਸੀਗੀ, ਕੀ ਤੁਸੀਂ ਉਹ ਕਰਦੀਆਂ ਹੋ ਕਿ ਨਹੀਂ ਕਰਦੀਆਂ? ਮੈਨੂੰ ਕਮੈਂਟ ਕਰਕੇ ਜਵਾਬ ਚਾਹੀਦਾ ਉਹਨਾਂ ਦਾ।
ਜੇ ਤੁਸੀਂ ਕਰਦੇ ਹੋ ਤਾਂ 15 ਦਿਨਾਂ ਬਾਅਦ ਮੈਨੂੰ ਰਿਜ਼ਲਟ ਚਾਹੀਦਾ ਉਹਦਾ, ਠੀਕ ਹੈ ਜੀ। ਤੇ ਹੁਣ ਇੱਕ ਦੋ ਭੈਣਾਂ ਦਾ ਆਇਆ ਸੀ ਕਿ ਸਾਡੇ ਆਈਜ਼ ਕੋਲੇ ਬਸ ਇਹੀ ਪ੍ਰੋਬਲਮਸ ਹੁੰਦੀਆਂ ਨੇ ਕਿ ਸਾਡੇ ਆਈਜ਼ ਕੋਲੇ ਬਹੁਤ ਰਿੰਕਲਸ ਨੇ ਜਾਂ ਸਾਡੇ ਫੋਰਹੈਡ ਤੇ। ਫੋਰਹੈਡ ਲਈ ਮੈਂ ਤੁਹਾਨੂੰ ਦੱਸਿਆ ਸੀ ਬਹੁਤ ਕਾਰਗਰ ਹੈ, ਤੁਸੀਂ ਕਰਨਾ ਜ਼ਰੂਰ ਹੈ ਪਰ ਰੈਗੂਲਰ ਕਰਨਾ, ਠੀਕ ਹੈ। ਅੱਜ ਆਪਾਂ ਤੁਹਾਡੇ ਲਈ ਆਈਜ਼ ਲਈ ਲੈ ਕੇ ਆਏ ਹਾਂ। ਹੁਣ ਇੱਕ ਦੋ ਭੈਣਾਂ ਨੇ ਕਿਹਾ ਕਿ ਤੁਸੀਂ ਜਿਹੜਾ ਤੇਲ ਹੈ ਉਹ ਇਹ ਨਹੀਂ ਯੂਜ਼ ਕਰਨਾ ਹੈਗਾ ਜੀ। ਲਓ, ਆਪਾਂ ਸਾਰਾ ਕੁਝ ਛੱਡਿਆ, ਕੋਈ ਤੇਲ ਯੂਜ਼ ਨਹੀਂ ਕਰਦੇ। ਹਰ ਇੱਕ ਦੇ ਘਰ ਦੇ ਵਿੱਚ ਘਿਓ ਹੋਊਗਾ, ਦੇਸੀ ਘਿਓ ਹਰ ਇੱਕ ਦੇ ਘਰ ਦੇ ਵਿੱਚ ਹੋਊਗਾ, ਜ਼ਿਆਦਾ ਨਹੀਂ ਤਾਂ ਥੋੜਾ ਹੋਊਗਾ, ਇੰਨਾ ਕੁ ਤਾਂ ਜ਼ਰੂਰ ਹੋਊਗਾ ਜਿਹਦੇ ਨਾਲ ਆਪਾਂ ਆਪਦੀ ਮਸਾਜ ਕਰ ਸਕੀਏ, ਠੀਕ ਹੈ। ਅੱਜ ਆਪਾਂ ਸਿਰਫ ਦੇਸੀ ਘਿਓ ਲਿਆ, ਮਾੜਾ ਜਿਹਾ, ਉਹ ਵੀ ਬਸ ਸਿਰਫ ਲਿਬੜੀ ਜੀ ਕੌਲੀ ਆ ਤੇ ਇੰਨਾ ਕੀ ਵਾਧੂ ਹੁੰਦਾ। ਹੁਣ ਇਹਦੇ ਲਈ ਆਪਾਂ ਕੀ ਕਰਨਾ ਹੈਗਾ, ਇਹਦੇ ਲਈ ਵੀ ਮਸਾਜ ਕਰਨੀ ਹੈ, ਇਕੱਲੇ ਪੈਕ ਲਾ ਕੇ ਨਹੀਂ ਸਰਦਾ। ਅੱਜ ਮੈਂ ਇੱਕ ਪੈਕ ਲਾਉਣਾ ਸੀ, ਵੈਸੇ ਤਾਂ ਮੇਰੇ ਕੋਲ ਕੌਫੀ ਨਹੀਂ ਸੀ, ਇਸ ਕਰਕੇ ਆਪਾਂ ਪੈਕ ਨਹੀਂ ਲਾ ਪਾਏ। ਸੋ ਆਪਾਂ ਹੁਣ ਤੁਹਾਨੂੰ ਮਸਾਜ ਹੀ ਦੱਸਾਂਗੇ। ਮਸਾਜ ਬਹੁਤ ਜ਼ਿਆਦਾ ਸਕਸੈਸਫੁਲ ਰਹਿੰਦੀ ਹੈ ਜੀ, ਬਹੁਤ ਜ਼ਿਆਦਾ। ਕਰਕੇ ਦੇਖਿਓ ਤੁਸੀਂ, ਅਜਮਾ ਕੇ ਦੇਖਿਓ। ਲਓ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਣੇ ਇੱਥੇ ਆਈਜ਼ ਕੋਲੇ ਜਿਹੜੀਆਂ ਰਿੰਕਲਸ ਆ ਜਾਂਦੀਆਂ ਨੇ, ਇੱਥੋਂ ਫੜਨਾ ਤੁਸੀਂ, ਥੋੜਾ ਜਿਹਾ ਉੱਪਰ ਨੂੰ ਕਰ ਲਿਓ, ਬਹੁਤ ਜ਼ਿਆਦਾ ਖਿੱਚਣ ਦੀ ਲੋੜ ਨਹੀਂ ਹੈਗੀ। ਤੇ ਇਸ ਤਰ੍ਹਾਂ ਕਰਕੇ ਥੋੜਾ ਜਿਹਾ ਘੀ ਲਾ ਲੈਣਾ, ਥੋੜਾ ਜਿਹਾ, ਬਹੁਤ ਜ਼ਿਆਦਾ ਨਹੀਂ ਲਾਉਣ ਦੀ ਲੋੜ। ਤੇ ਇਸ ਤਰ੍ਹਾਂ ਕਰਕੇ ਤੁਸੀਂ ਮਸਾਜ ਕਰਿਓ। ਤੁਸੀਂ ਗਿਣਤੀ ਕਰ ਲਿਓ, ਹੋਰ ਨਹੀਂ ਤਾਂ ਤੁਸੀਂ ਐਂ ਕਰਿਓ, ਤੁਸੀਂ 50 ਵਾਰੀ ਗਿਣਤੀ ਕਰ ਲਿਓ। ਆਪਾਂ 1, 2, 3, 4, 5, 6, 7, 8, 9, 10, 51, 52, 53।
ਇਹ ਕੀ ਹੋ ਗਿਆ?
ਬੀਬੀ ਕਹਿੰਦੀ ਕੀ ਹੋ ਗਿਆ? ਜੇ ਮੈਂ ਹੁਣ ਗਿਣੀ ਜਾਊਂਗੀ ਇੰਨੀਆਂ, ਬਹੁਤ ਟਾਈਮ ਲੱਗ ਜੂਗਾ। ਵੈਸੇ 51 52 ਤਾਂ ਨਹੀਂ ਜਾਣਾ ਚਾਹੀਦਾ ਸੀ ਮੈਨੂੰ। 41, 42, 43, 44, 45, 46, 47, 48, 49, 50। ਤੁਸੀਂ 50 ਪੂਰੇ ਕਰਨੇ ਆ, ਤੁਸੀਂ 10 ਤੋਂ ਬਾਅਦ 41 ਤੇ ਨਹੀਂ ਜਾਣਾ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹ ਵਾਲੀ ਮਸਾਜ ਕਰਨੀ ਹੈ, ਠੀਕ ਹੈ ਜੀ। ਤੁਸੀਂ ਇਹਨੂੰ 50 ਵਾਰੀ ਕਰਿਓ ਡੇਲੀ, 50 50 ਵਾਰੀ। ਉਸ ਤੋਂ ਬਾਅਦ ਤੁਸੀਂ ਇਹਨੂੰ ਇਸ ਤਰ੍ਹਾਂ ਕਰਕੇ, ਲਓ ਜੀ, 20 ਵਾਰੀ ਤੁਸੀਂ ਇਦਾਂ ਕਰਨਾ, ਠੀਕ ਹੈ। ਇਸੇ ਤਰ੍ਹਾਂ ਹੀ ਆਪਾਂ ਇਧਰਲੀ ਸਾਈਡ ਕਰਨਾ, ਇੱਥੋਂ ਫੜ ਲੈਣਾ, ਬਾਹਰਲੀ ਸਾਈਡ ਨੂੰ ਇਸ ਤਰ੍ਹਾਂ ਮਸਾਜ ਕਰਨੀ ਹੈ, ਬਾਹਰਲੀ ਸਾਈਡ ਨੂੰ ਕਰਨੀ, ਹਲਕਾ ਜਿਹਾ ਬਸ ਇੱਕ ਉਂਗਲ ਹੀ ਲਾਉਣੀ ਹੈ ਘੀ ਦੀ, ਮਾੜੀ ਜੀ। ਮੈਂ ਤਾਂ ਕੌਲੀ 'ਚ ਲੈ ਕੇ ਬਹਿ ਗਈ, ਲੈ ਕੇ ਬੈਠਣ ਦੀ ਲੋੜ ਨਹੀਂ ਹੈਗੀ। ਕਿਚਨ ਦੇ ਵਿੱਚੋਂ ਮਾੜੀ ਜੀ ਉਂਗਲ ਨੂੰ ਲਾ ਲਿਓ। ਲਓ, 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50। ਲਓ, 50 ਵਾਰ ਹੋ ਗਿਆ। ਹੁਣ ਕੀ ਕਰਨਾ? 20 ਵਾਰੀ ਤੁਸੀਂ ਇਦਾਂ ਕਰਨਾ।
ਲਓ, ਠੀਕ ਹੈ, ਇਹ ਤਾਂ ਹੋ ਗਈਆਂ ਆਈਜ਼ ਲਈ। ਤੁਸੀਂ ਦੇਖੋ, ਇੱਕ ਦਿਨ 'ਚ ਹੀ ਤੁਹਾਨੂੰ ਥੋੜਾ ਜਿਹਾ ਫਰਕ ਉਹਦੇ ਹੀ ਮਹਿਸੂਸ ਹੋਣ ਲੱਗ ਜਾਂਦਾ। ਫਿਰ ਜਿਹੜੀ ਮੈਂ ਫੋਰਹੈਡ ਲਈ ਦੱਸੀ ਸੀ, ਇੱਕ ਭੈਣ, ਮੈਂ ਨਾ ਤੁਹਾਨੂੰ ਦੱਸਿਆ ਸੀ ਕਿ ਇਸ ਤਰ੍ਹਾਂ ਲਾਈਨਾਂ ਹੋਣ ਤਾਂ ਕਿਹੜੀ ਮਸਾਜ ਕਰਨੀ ਹੈ, ਲੰਬੀਆਂ ਹੋਣ ਤਾਂ ਕਿਹੜੀ ਕਰਨੀ। ਇੱਕ ਭੈਣ ਕਹਿੰਦੀ ਜੇ ਦੋਨੇ ਤਰ੍ਹਾਂ ਦੀਆਂ ਹੋਣ। ਇਹ ਕਿਹੜਾ ਕੁਐਸਚਨ ਹੈ ਜੀ? ਇਹ ਤਾਂ ਬਾਹਲਾ ਹੀ ਬੇਸਲੈਸ ਕੁਐਸਚਨ ਸੀ ਇਹ, ਬਿਲਕੁਲ ਹੀ ਬੇਸਲੈਸ। ਦੋਨੇ ਤਰ੍ਹਾਂ ਦੀਆਂ ਹੁੰਦੀਆਂ ਹੀ ਨਹੀਂ ਹੈਗੀਆਂ। ਉਹ ਬਹੁਤ ਜ਼ਿਆਦਾ ਬਜ਼ੁਰਗ ਹੁੰਦੇ ਨੇ, 80 ਪਲੱਸ ਹੁੰਦੇ ਨੇ, ਜਿਨ੍ਹਾਂ ਦੇ ਵਿਚਾਰਿਆਂ ਦੇ ਉਹ ਬਿਲਕੁਲ ਜਾਲ ਹੀ ਬਣ ਜਾਂਦਾ ਹੁੰਦਾ, ਅਦਰਵਾਈਜ਼ ਤਾਂ ਨਹੀਂ। ਲਓ ਜੀ, ਆਪਾਂ ਹੁਣ ਫੋਰਹੈਡ ਦੀ ਵੀ ਕਰ ਲੈਨੇ ਆ। ਲਓ, ਦੇਸੀ ਘੀ ਨਾਲ ਹੀ ਇਹਦੀ ਮਸਾਜ ਕਰ ਲੈਨੇ ਆ। ਇਦਾਂ ਬਾਹਰ ਨੂੰ ਹੀ ਕਰਨੀ ਹੈ। 20-25 ਵਾਰੀ ਇੱਕ ਪਾਸੇ ਕਰ ਲਿਓ, ਇਦਾਂ ਹੀ 20-25 ਵਾਰੀ ਤੁਸੀਂ ਦੂਸਰੇ ਪਾਸੇ ਕਰ ਲਿਓ। ਠੀਕ ਹੈ ਜੀ, ਤੁਸੀਂ ਡੇਲੀ ਕਰਨੀ ਆ ਇਹ, ਬਿਲਕੁਲ ਸਕਿਪ ਨਹੀਂ ਕਰਨੀ ਹੈਗੀ। 15 ਦਿਨਾਂ ਬਾਅਦ ਰਿਜ਼ਲਟ ਦੇਖਿਓ। ਇਹ ਨਾ ਹੋਵੇ ਕਿ ਇੱਕ ਦਿਨ ਕੀਤੀ, ਦੂਜੇ ਦਿਨ ਕੀਤੀ ਨਹੀਂ, ਤੀਜੇ ਦਿਨ ਕਰ ਲਈ, ਚੌਥੇ ਦਿਨ ਨਹੀਂ ਕੀਤੀ ਹੈਗੀ, ਫੇਰ ਕਹਿ ਦੋ ਸਾਡੇ ਤਾਂ ਠੀਕ ਨਹੀਂ ਹੋਇਆ। ਇਦਾਂ ਨਹੀਂ ਕਰਨਾ, ਕਰਨਾ ਡੇਲੀ ਪਊਗਾ। ਇਦਾਂ ਕਰਕੇ ਤੁਸੀਂ ਦੋਨਾਂ ਹੱਥਾਂ ਨਾਲ ਐਂ ਬੈਠ ਕੇ ਨਾ ਇਦਾਂ ਹੀ ਕਰ ਲਿਆ ਕਰੋ, ਹੋਰ ਨਹੀਂ ਤਾਂ ਜੇ ਤੁਹਾਡੇ ਤੋਂ ਇੱਕ ਇੱਕ ਨਾਲ ਜ਼ਿਆਦਾ ਟਾਈਮ ਲੱਗਦਾ ਨਾ, ਐਵੇਂ ਐਵੇਂ ਕਰ ਲਿਆ ਕਰੋ। ਲਓ, ਠੀਕ ਹੈ ਜੀ। ਤੇ ਹੁਣ ਤੁਸੀਂ ਇਹ ਨਾ ਹੋਵੇ ਕਰੋ ਨਾ ਤੇ ਐਵੇਂ ਕਹਿ ਦੋ ਸਾਡੇ ਤਾਂ ਹੋਇਆ ਨਹੀਂ ਆ। ਤੇ ਬਾਕੀ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਇਸ ਤਰ੍ਹਾਂ ਦੇ ਕੁਐਸਚਨ ਹੁੰਦੇ ਨੇ ਕਿ ਜੇ ਦੋਨੇ ਤਰ੍ਹਾਂ ਹੀ ਹੋਵੇ, ਹਨਾ, ਦੋਨੇ ਤਰ੍ਹਾਂ ਨਹੀਂ ਹੁੰਦੀਆਂ ਹੈਗੀਆਂ, ਉਹ ਬਾਹਲੇ ਬਜ਼ੁਰਗਾਂ ਦੇ ਹੁੰਦੀਆਂ, 80 ਪਲੱਸ ਦੇ, ਉਹਨਾਂ ਵਿਚਾਰਿਆਂ ਨੇ ਕਿਹੜੀਆਂ ਮਸਾਜਾਂ ਕਰਨੀਆਂ ਨੇ ਔਰ ਕਿਹੜੀਆਂ ਰਿੰਕਲਸ ਹਟਣੀਆਂ ਨੇ। ਤੇ ਚਲੋ ਕੁਝ ਏਜ ਹੁੰਦੀ ਹੈ ਜਦੋਂ ਆਪਾਂ ਆਪਣੀ ਕੇਅਰ ਕਰਦੇ ਹੁੰਦੇ ਹਾਂ। ਜੇ ਆਪਾਂ ਸਟਾਰਟਿੰਗ ਤੋਂ ਕੇਅਰ ਕਰਦੇ ਰਹੀਏ ਤਾਂ ਫਿਰ ਕਾਫੀ ਅੱਛੇ ਇਫੈਕਟ ਰਹਿੰਦੇ ਨੇ, ਪਰ ਜਿਨ੍ਹਾਂ ਨੇ ਕੀਤੀ ਹੋਈ ਨਹੀਂ ਹੈਗੀ ਤੇ ਉਹਨਾਂ ਲਈ ਹੁਣ ਉਹ ਜਿਹੜੇ ਵਿਚਾਰੇ 70 ਪਲੱਸ, 80 ਪਲੱਸ ਹੋ ਗਏ, ਉਹਨਾਂ ਦੇ ਕੀ ਹੋਣਾ। ਚਲੋ ਜਿੰਨਾ ਕੁ ਚਿਰ ਆਪਾਂ ਕਰ ਸਕਦੇ ਹਾਂ ਆਪਦੀ ਕੇਅਰ ਕਰਨੀ ਚਾਹੀਦੀ ਹੈ। ਤੇ ਇਸ ਤਰ੍ਹਾਂ ਦੇ ਜਿਹੜੇ ਕੁਐਸਚਨ ਹੁੰਦੇ ਨੇ ਨਾ, ਉਹ ਹੋਰ ਤਰ੍ਹਾਂ ਦੀਆਂ ਵੀਡੀਓ ਹੁੰਦੀਆਂ ਨੇ ਜਿਨ੍ਹਾਂ ਤੇ ਇਸ ਤਰ੍ਹਾਂ ਦੇ ਜਿਹੜੇ ਕਮੈਂਟ ਆਉਂਦੇ ਹੁੰਦੇ ਨੇ, ਹਨਾ। ਇਹ ਯੂਜ਼ਲੈਸ ਜੀਆਂ ਕਹੋਗੇ ਤੁਸੀਂ, ਐਂ ਕਹਿੰਦੇ ਕੁਛ ਕੁ ਹੁੰਦੀਆਂ ਨੇ, ਯੂਜ਼ਲੈਸ ਜੀਆਂ ਵੀ ਹੁੰਦੀਆਂ ਨੇ। ਸਾਰਾ ਕੁਝ ਚੱਲਦਾ ਹੈਗਾ ਸੋਸ਼ਲ ਮੀਡੀਆ ਤੇ, ਪਰ ਆਪਣੀਆਂ ਥੋੜ੍ਹੀਆਂ ਜਿਹੀਆਂ ਯੂਜ਼ਫੁਲ ਹੁੰਦੀਆਂ ਨੇ, ਕਿਸੇ ਪਰਪਸ ਨੂੰ ਲੈ ਕੇ ਹੁੰਦੀਆਂ ਨੇ, ਕੁਝ ਉਹਦੇ ਵਿੱਚੋਂ ਨਿਕਲਦਾ ਹੈਗਾ, ਕੋਈ ਰਿਜ਼ਲਟ ਨਿਕਲਦਾ ਹੈਗਾ। ਸੋ ਮੈਨੂੰ ਨਹੀਂ ਲੱਗਦਾ ਕਿ ਇਦਾਂ ਦੇ ਕਮੈਂਟ ਕਰਨ ਦੀ ਆਪਾਂ ਨੂੰ ਕੋਈ ਲੋੜ ਹੈਗੀ ਹੈ। ਤੇ ਚਲੋ ਬਾਕੀ ਤੁਹਾਡੀ ਮਰਜ਼ੀ ਹੈਗੀ। ਕਈ ਵਾਰੀ ਆਪਾਂ ਫਨੀ ਜਿਹਾ ਕਮੈਂਟ ਵੈਸੇ ਹੀ ਛੱਡ ਦਿੰਦੇ ਹੁੰਦੇ ਆ, ਜੀ ਜਿਹਾ ਕਰਦਾ ਕਿ ਆਪਾਂ ਇਦਾਂ ਪੁੱਛ ਕੇ ਦੇਖ ਲੈਂਦੇ ਹਾਂ, ਹਨਾ, ਤਾਂ ਚਲੋ ਕੋਈ ਗੱਲ ਨਹੀਂ। ਕਈ ਵਾਰੀ ਕੋਈ ਬੱਚਾ ਹੀ ਕਮੈਂਟ ਕਰ ਜਾਂਦਾ ਹੁੰਦਾ, ਭੈਣਾਂ ਨੂੰ ਪਤਾ ਹੀ ਨਹੀਂ ਹੁੰਦਾ, ਉਹਨਾਂ ਦਾ ਕੋਈ ਜਵਾਕ ਹੀ ਕਰ ਜਾਂਦਾ। ਵੈਸੇ ਭੈਣਾਂ ਤਾਂ ਬਹੁਤ ਸਿਆਣੀਆਂ ਨੇ, ਭੈਣਾਂ ਤਾਂ ਇਦਾਂ ਦੇ ਕਮੈਂਟ ਕਰਨ ਵਾਲੀਆਂ ਮੈਨੂੰ ਪਤਾ ਹੈ ਨਹੀਂ ਗੀਆਂ, ਜਿਹੜੀਆਂ ਮੇਰੇ ਵਰਗੀਆਂ ਨੇ। ਤੇ ਜਿਹੜੇ ਉਹਨਾਂ ਦੇ ਬੱਚੇ ਨੇ, ਬੱਚੇ ਫਨੀ ਮੂਡ ਦੇ ਵਿੱਚ ਕੁਝ ਵੀ ਕਰ ਜਾਂਦੇ ਨੇ। ਤੇ ਲਓ ਜੀ, ਹੁਣ ਮੈਂ ਦੋਨੇ ਤਰ੍ਹਾਂ ਨਾਲ ਤੁਹਾਨੂੰ ਦੱਸਦਾ। ਆਈਜ਼ ਤੇ ਨਾ ਜਦੋਂ ਮੈਂ ਹੁਣ ਮਸਾਜ ਕਰਕੇ ਹਟੀ ਹਾਂ ਨਾ, ਤੇ ਮੈਨੂੰ ਖੁਦ ਫੀਲ ਹੋ ਰਿਹਾ ਕੁਝ, ਕੁਝ ਫੀਲ ਹੋ ਰਿਹਾ ਇੱਥੇ, ਤੁਹਾਨੂੰ ਵੀ ਹੋਊਗਾ। ਜਦੋਂ ਆਪਾਂ ਡੇਲੀ ਕਰਾਂਗੇ ਤਾਂ ਆਪਾਂ ਨੂੰ ਮਤਲਬ ਕਿ ਅੱਛੇ ਇਫੈਕਟ ਜ਼ਰੂਰ ਆਉਣਗੇ। ਸੋ ਇੱਕ ਆਈਜ਼ ਲਈ ਰਿੰਕਲਸ ਫ੍ਰੀ ਕਿਵੇਂ ਕਰਨੀਆਂ ਨੇ ਆਪਣੀਆਂ ਆਈਜ਼ ਨੂੰ, ਇੱਥੋਂ ਆਪਾਂ ਕਿਵੇਂ ਰਿੰਕਲ ਫ੍ਰੀ ਕਰਨਾ, ਦੂਸਰਾ ਆਪਾਂ ਫੋਰਹੈਡ ਨੂੰ ਕਿਵੇਂ ਰਿੰਕਲ ਫ੍ਰੀ ਕਰਨਾ, ਕਿਵੇਂ ਝੁਰੜੀਆਂ ਹਟਾਉਣੀਆਂ ਨੇ, ਉਹਦੇ ਲਈ ਆਪਾਂ ਦੋ ਵਲੌਗ ਹੈ ਜਿਹੜੇ ਉਹ ਪਾ ਚੁੱਕੇ ਹਾਂ। ਹੁਣ ਅਗਲਾ ਵਲੌਗ ਹੈ ਜਿਹੜਾ ਉਹ ਆਪਾਂ ਇਸ ਚੀਜ਼ ਤੇ ਪਾਵਾਂਗੇ, ਠੀਕ ਹੈ। ਹੌਲੀ ਹੌਲੀ ਪਾਉਂਦੇ ਰਵਾਂਗੇ। ਕੱਲ ਨੂੰ ਮੈਂ ਇੱਕ ਪੈਕ ਹੈ ਜਿਹੜਾ ਉਹ ਤੁਹਾਨੂੰ ਜ਼ਰੂਰ ਦੱਸਣਾ ਹੈਗਾ।
ਟੈਨਿੰਗ ਵਗੈਰਾ ਰਿਮੂਵ ਕਰਨੀ ਹੈ, ਬੜੇ ਦਿਨ ਹੋ ਗਏ, ਤੁਹਾਡੇ ਬਹੁਤ ਜ਼ਿਆਦਾ ਟੈਨਿੰਗ ਹੋ ਗਈ ਹੋਣੀ ਹੈ, ਤੇ ਕੱਲ੍ਹ ਨੂੰ ਆਪਾਂ ਟੈਨਿੰਗ ਰਿਮੂਵ ਕਰਾਂਗੇ, ਠੀਕ ਹੈ ਜੀ। ਸੋ ਅੱਜ ਦਾ ਵਲੌਗ ਹੈ ਜਿਹੜਾ ਉਹ ਇੰਨਾ ਹੀ, ਤੇ ਬਾਕੀ ਤੁਸੀਂ ਸਾਰਿਆਂ ਨੇ ਮੇਰੇ ਸੂਟ ਨੂੰ ਬਹੁਤ ਜ਼ਿਆਦਾ ਲਾਈਕ ਕੀਤਾ, thank you so much. ਮੈਨੂੰ ਵੀ ਬਹੁਤ ਅੱਛਾ ਲੱਗਿਆ, ਗੁੱਡ ਲੱਗਿਆ, ਤੇ ਬਹੁਤ ਸਾਰੀਆਂ ਭੈਣਾਂ ਨੇ ਇਹ ਸੂਟ ਹੈ ਜਿਹੜਾ ਮੇਰੇ ਤੋਂ ਡਿਮਾਂਡ ਵੀ ਕੀਤੀ ਔਰ ਆਪਾਂ ਬਹੁਤ ਸਾਰੀਆਂ ਭੈਣਾਂ ਨੂੰ ਇਹ ਸੂਟ ਹੈ ਜਿਹੜੇ ਉਹ ਵੀਅਰ ਕਰਾਵਾਂਗੇ। ਤੇ ਲਓ ਜੀ, ਹੁਣ ਆਪਾਂ ਵਲੌਗ ਦਾ ਹੀ ਮੈਨੂੰ ਲੱਗਦਾ ਇੱਥੇ ਹੀ ਐਂਡ ਕਰ ਦਈਏ, ਤੇ ਫਿਰ ਮਿਲੀਏ ਹੋਰ ਇੱਕ ਵਧੀਆ ਜਿਹਾ ਯੂਸਫੁਲ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।